ਗੁਰਾਇਆਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰਵਾਸੀ ਭਾਰਤੀ ਆਪਣੀ ਗੱਡੀ ਹੇਠਾਂ ਮੋਟਰਸਾਈਕਲ ਨੂੰ ਕਈ ਕਿਲੋਮੀਟਰ ਤੱਕ ਘੜੀਸਦਾ ਹੀ ਲੈ ਗਿਆ। ਉਕਤ ਸਾਰੇ ਹਾਦਸੇ ਦੀ ਇੱਕ ਰਾਹਗੀਰ ਵੱਲੋਂ ਵੀਡੀਓ ਵੀ ਬਣਾਈ ਗਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਗੁਰਾਇਆਂ ਦੇ ਹੋਟਲ ਸਟੈਲਾ ਤੋਂ ਪਿੱਛੋਂ ਹੀ ਇੱਕ ਇੰਡੀਕਾ ਕਾਰ ਸਵਾਰ ਪ੍ਰਵਾਸੀ ਭਾਰਤੀ, ਜੋ ਕਿ ਮੋਟਰਸਾਈਕਲ ਨੂੰ ਸੜਕ ਤੇ ਹੀ ਆਪਣੀ ਗੱਡੀ ਨਾਲ ਕਾਫੀ ਦੂਰ ਤੱਕ ਘੜੀਸ ਕੇ ਲੈ ਗਿਆ, ਜਿਸ ਤੋਂ ਬਾਅਦ ਗੁਰਾਇਆਂ ਵਿਖੇ ਰਾਹਗੀਰ ਨੇ ਅਤੇ ਪੁਲਿਸ ਦੀ ਮਦਦ ਨਾਲ ਗੱਡੀ ਨੂੰ ਰੋਕਿਆ ਤੇ ਕਾਰ ਹੇਠੋਂ ਮੋਟਰਸਾਈਕਲ ਨੂੰ ਬਾਹਰ ਕੱਢਿਆ, ਜਦਕਿ ਮੋਟਰਸਾਈਕਲ ਚਾਲਕ ਦੋਵੇਂ ਵਿਅਕਤੀ ਪਿੱਛੇ ਹੀ ਜ਼ਖਮੀ ਹਾਲਤ ਵਿੱਚ ਡਿੱਗੇ ਹੋਏ ਸਨ, ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਐਸਐਸਐਫ ਦੀ ਟੀਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਜ਼ਖਮੀ ਹੋਏ ਵਿਅਕਤੀਆਂ ਦੀ ਪਹਿਚਾਣ ਸੁਰਿੰਦਰ ਸਿੰਘ ਪੁੱਤਰ ਸੋਹਣ ਸਿੰਘ ਅਤੇ ਸੰਦੀਪ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਗੁਰਾਇਆਂ ਵਜੋਂ ਹੋਈ ਹੈ, ਜਦਕਿ ਕਾਰ ਚਾਲਕ ਦੀ ਪਹਿਚਾਣ ਅਜੈਬ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਫਗਵਾੜਾ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਕਾਰ ਚਾਲਕ ਨਸ਼ੇ ਦੀ ਹਾਲਤ ਵਿੱਚ ਗੱਡੀ ਚਲਾ ਰਿਹਾ ਸੀ। ਫਿਲਹਾਲ ਥਾਣਾ ਗੁਰਾਇਆਂ ਦੀ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਬੰਦਾ ਮੋਹਰੇ ਆ ਗਿਆ, ਇੰਨਾ ਡਿਸਟੈਂਸ ਆ, ਮੈਂ ਕੀ ਕਰਦਾ ਫੇਰ?
ਤੁਹਾਡਾ ਨਾਮ ਕੀ ਹੈ? ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਆ ਰਿਹਾ ਆਪਣੇ ਅਰਥ ਆ ਰਿਹਾ ਨਾ, ਤੇ ਵੈਸੇ ਨਾਮ ਮੇਰਾ ਨਾਲ ਲੋੜ ਨਹੀਂ ਕੋਈ, ਮੇਰੇ ਕੋਲ ਸਾਰਾ ਕੁਝ ਹੈ, ਲਾਇਸੈਂਸ ਹੈ, ਸਭ ਕੁਝ ਹੈ ਵਾ ਯੂਕੇ ਦਾ। ਅਸੀਂ ਆਏ ਹਾਂ। ਸੌਰੀ, ਮੈਂ ਗੱਡੀ ਚਲਾਉਂਦਾ, ਮੋਹਰੇ ਬੰਦਾ ਆ ਗਿਆ।
ਐਕਸੀਡੈਂਟ ਹੋਇਆ ਕਿੱਦਾਂ ਇਹ?
ਮੈਨੂੰ ਕੀ ਪਤਾ ਕਿੱਦਾਂ ਹੋਇਆ, ਮੋਹਰੇ ਬੰਦਾ ਆ ਗਿਆ ਇੱਥੇ ਰਾਤ ਨੂੰ, ਤੁਹਾਨੂੰ ਕੀ ਦੀਦਾ ਕਿ ਮੈਨੂੰ, ਸੌਰੀ, ਮੈਂ ਬਾਹਰਲਾ ਯੂਕੇ ਦਾ ਜਵਾਬ ਦੇਣਾ ਨਾ, ਉਹ ਬੰਦਾ ਮੋਹਰੇ ਦਾ, sorry to say that everybody, ਐਵੇਂ ਹੀ ਐਨੂੰ ਆਏ ਐਨੂੰ ਆ ਗਿਆ, ਉਹਨੂੰ ਕੀ ਕਰੂਗਾ ਬੰਦਾ ਫੇਰ?
ਸਰ, ਇਹ ਜੋ ਅੱਜ ਸਟੈਲਾ ਹੋਟਲ ਦੇ ਕੋਲ ਇਹ ਹਾਦਸਾ ਹੋਇਆ ਆ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਇਸ ਹਾਦਸੇ ਬਾਰੇ ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਸੀ ਕਿ ਸਟੈਲਾ ਹੋਟਲ ਦੇ ਸਾਹਮਣੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਦੋ ਪੇਸ਼ੈਂਟ ਸੀਗੇ ਜਿਹੜੇ ਕਿ ਜ਼ਖਮੀ ਹੋਏ ਸਨ, ਜੋ ਕਿ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਸੀ, ਜਿਨ੍ਹਾਂ ਨੂੰ ਕੋਈ ਇੰਡੀਕਾ ਕਾਰ ਵਾਲੇ ਦੋ ਜਵਾਨ ਉਹਨਾਂ ਨੂੰ ਹਿੱਟ ਕਰ ਗਏ ਤੇ ਉਹਨਾਂ ਦਾ ਮੋਟਰਸਾਈਕਲ ਵੀ ਨਾਲ ਘੜੀਸ ਕੇ ਲੈ ਗਏ।
ਤੇ ਸਰ, ਲੋਕਾਂ ਦੇ ਦੱਸਣ ਮੁਤਾਬਕ ਕਿ ਉਹ ਬੰਦੇ ਜਿਹੜੇ ਸੀਗੇ ਇੰਡੀਕਾ ਕਾਰ ਵਾਲੇ, ਉਹਨਾਂ ਨੇ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ?
ਹਾਂਜੀ, ERB ਸਾਡੀ ਜਿਹੜੀ ਆ ERB ਚੱਲਦੀ ਆ, ਉਹਨਾਂ ਨੇ ਜਾ ਕੇ ਬੱਸ ਸਟੈਂਡ ਗੁਰਾਇਆਂ ਦੇ ਕੋਲ ਇਹਨਾਂ ਨੂੰ ਕਾਬੂ ਕੀਤਾ ਤੇ ਅਗਲੀ ਕਾਰਵਾਈ ਵਾਸਤੇ ਡਿਊਟੀ ਅਫਸਰ ASI Bawa Singh ਥਾਣਾ ਗੁਰਾਇਆਂ ਤੋਂ ਹਾਜ਼ਰ ਆਏ।
ਤੇ ਸਰ, ਜਿਹੜੇ ਜ਼ਖਮੀ ਜਵਾਨ ਸੀਗੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਉਹਨਾਂ ਨੂੰ ਸਰ ਫੇਰ ਕੀ ਫਸਟ ਏਡ ਦਿੱਤੀ ਗਈ ਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਕਿੱਦਾਂ ਲਿਜਾਇਆ ਗਿਆ ਜੀ?
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਪਬਲਿਕ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਬ੍ਰਦਰ ਨੂੰ, ਅਮਰਜੀਤ ਸਿੰਘ ਨੂੰ ਕਾਲ ਕੀਤੀ ਗਈ ਕਿ ਤੁਹਾਡੇ ਫਿਲੌਰ ਤੁਸੀਂ ਪਹੁੰਚੋ।
ਠੀਕ। ਤੇ ਸਰ, ਇਹ ਸਾਰੀ ਜਿਹੜੀ ਹਾਦਸੇ ਦੀ ਜਾਣਕਾਰੀ ਤੁਹਾਨੂੰ ਇਹ ਕਿੱਥੋਂ ਪ੍ਰਾਪਤ ਹੋਈ?
ਇਹ ਸਾਨੂੰ ਰਾਹਗੀਰ ਨੇ ਕਾਲ ਕੀਤੀ ਸੀ ਵੀ ਪਿੱਛੇ ਐਕਸੀਡੈਂਟ ਹੋਇਆ ਜੀ, ਅਸੀਂ ਤਾਂ ਉਸ ਮੌਕੇ ਤੇ ਪਹੁੰਚੇ ਹਾਂ।
ਠੀਕ ਹੈ, thank you sir.